ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਠੀਕ ਹੋ ਜੀ? ਤੇ ਲਓ ਜੀ, ਅੱਜ ਆਪਣੀ ਪਾਰਕ 'ਚ ਦੁਬਾਰਾ ਫੇਰ, ਇਸ ਵਾਰ ਤਾਂ ਬਾਰਿਸ਼ ਹੀ ਨਹੀਂ। ਜਿਸ ਦਿਨ ਦਾ ਇਹ 2-2.5 ਮਹੀਨੇ ਦਾ ਪੱਟਿਆ ਸਾਨੇ ਪੁਰਾਣਾ ਘਾਹ, ਤਾਂ ਉਸ ਤੋਂ ਬਾਅਦ ਜੀ ਕੀ ਹੋਇਆ, ਇੱਕ ਵਾਰੀ ਵਾਹ ਕੇ ਇਹਨੂੰ ਲਗਾਉਣ ਦੀ ਤਿਆਰੀ ਸੀ, ਕਈ ਵਾਰੀ ਤਿਆਰੀ ਕਰ ਲਈ ਮੈਂ, ਪਰ ਬਾਰਿਸ਼ ਮੌਕਾ ਹੀ ਨਹੀਂ ਦਿੰਦੀ ਲਗਾਉਣ ਦਾ। ਤੇ ਅੱਜ ਫੇਰ ਜੀ ਇਹਦੇ ਵਿੱਚ ਡਿੱਲਾ ਵਗੈਰਾ ਤੇ ਹੋਰ ਮੋਥੇ ਵਗੈਰਾ, ਕੋਈ ਘਾਹ ਵਗੈਰਾ ਕਾਫੀ ਹੋ ਗਿਆ ਸੀ। ਤੇ ਅੱਜ ਫੇਰ ਬੈਠੇ ਹਾਂ ਜੀ ਇਹਦੇ ਵਿੱਚ ਵੀ ਚਲੋ ਗਡਾਈ ਕਰ ਦਿੰਦੇ ਹਾਂ। ਅੱਜ ਵਿਹਲੇ ਸੀ ਵੀ ਚਲੋ ਇਹੀ ਕੰਮ ਨਿਪਟਾ ਦਿੰਦੇ ਹਾਂ ਇੰਨਾ, ਇਹੀ ਪੱਟਦੇ ਹਾਂ ਕਬਾੜ ਜਿਹੜਾ ਹੋ ਗਿਆ ਜੀ, ਕਿਉਂ ਇਹ ਪੱਟੇ ਬਗੈਰ ਸਰਨਾ ਨਹੀਂ, ਵਾਰ-ਵਾਰ ਹੋਈ ਜਾ ਰਿਹਾ ਜੀ। ਬਾਰਿਸ਼ ਦੇ ਨਾਲ ਗਿੱਲਾ ਹੋ ਜਾਂਦਾ, ਫੇਰ ਕਿਤੇ ਨਾ ਕਿਤੇ ਉੱਗ ਹੀ ਜਾਂਦਾ ਜੀ। ਤਾਂ ਕਰਕੇ ਅੱਜ ਸਵੇਰ ਤੋਂ ਹੀ ਬਸ ਮੈਂ ਬੈਠ ਗਿਆ ਸੀ, ਮੈਂ ਕਿਹਾ ਚਲੋ ਖੁਰਪਾ ਲੈ ਕੇ ਬਹਿੰਦੇ ਹਾਂ ਇਹਦੇ ਵਿੱਚ। ਆਹ ਦੇਖੋ, ਕਰਤੀ ਸ਼ੁਰੂਆਤ ਜੀ ਗਡਾਈ ਦੀ ਆਪਾਂ ਨੇ। ਸਾਰੇ ਕਿਤੇ ਹਰੇਵਾਈ ਮਾਰ ਗਈ ਇਹਦੇ ਵਿੱਚ ਤੇ ਸਾਰੇ ਡਿੱਲਾ ਹੀ ਡਿੱਲਾ ਹੋ ਗਿਆ। ਡਿੱਲਾ ਇੱਕ ਅਜਿਹੀ ਚੀਜ਼ ਹੈ ਜੀ, ਜਿੰਨਾ ਮਰਜ਼ੀ ਇਹਨੂੰ ਕੱਢੀ ਜਾਓ, ਇਹ ਖਤਮ ਹੀ ਨਹੀਂ ਹੋ ਰਿਹਾ। ਨਾ ਕੋਈ ਇਹਦੀ ਮੈਨੂੰ ਦਵਾਈ ਦਾ ਅਸਰ ਲੱਗਦਾ ਵੀ ਕੋਈ ਦਵਾਈ ਹੈਗੀ ਇਹਦੀ ਬਣੀ ਹੋਈ। ਆਹ ਹੌਲਾ ਹੌਲਾ ਜੜ੍ਹ ਤੋਂ ਹੀ ਪੁੱਟ ਰਹੇ ਜੀ ਇਹਨੂੰ, ਸਾਰੇ ਨੂੰ ਜੜ੍ਹਾਂ ਤੋਂ ਹੀ ਪੁੱਟਣਾ ਪੈ ਰਿਹਾ, ਤੇ ਤਾਂ ਕਰਕੇ ਬੜਾ ਟਕਾਈ ਨਾਲ ਹੀ ਪੱਟਿਆ ਜਾਂਦਾ ਜੀ ਇਹ ਖੁਰਪੇ ਦੇ ਨਾਲ, ਤੇ ਬੜੇ ਪਿਆਰ ਨਾਲ ਹੀ ਇਹਦੀ ਜੜ੍ਹ ਨਿਕਲਦੀ ਆ। ਜੇ ਧੱਕਾ ਕਰੀਏ ਤਾਂ ਉੱਪਰੋਂ, ਜਲਦਬਾਜ਼ੀ ਕਰੀਏ ਤਾਂ ਉੱਪਰੋਂ ਟੁੱਟ ਜਾਂਦਾ ਇਹ, ਜੜ੍ਹ ਫੇਰ ਵਿੱਚ ਰਹਿ ਜਾਂਦੀ ਹੈ ਤੇ ਫੇਰ ਇਹ ਦੁਬਾਰੇ ਫੇਰ ਉੱਗ ਆਉਂਦਾ ਉਵੇਂ ਹੀ। ਤਾਂ ਕਰਕੇ ਜੀ ਇਹ ਚੱਲ ਰਿਹਾ ਪ੍ਰੋਸੈਸ, ਲਾਉਂਦੇ ਹਾਂ ਜੀ ਟਾਈਮ ਇਹ 'ਤੇ ਅੱਜ ਸਾਰਾ ਦਿਨ। ਲਓ ਹੁਣ ਇਹ 3 ਘੰਟਿਆਂ ਦੇ ਕਰੀਬ ਹੋ ਗਿਆ ਜੀ ਬੈਠੇ ਨੂੰ ਮੈਨੂੰ ਇਹਦੇ ਵਿੱਚ, 3, 3.5 ਘੰਟੇ ਹੋ ਗਏ। ਸਵੇਰੇ 7 ਵਜੇ ਬੈਠਾ ਸੀ, 10, 10:15 ਦਾ ਟਾਈਮ ਹੋ ਗਿਆ ਹੁਣ। ਆਹ ਦੇਖ ਲਓ, ਇਹ 3 ਘੰਟਿਆਂ ਦੇ ਵਿੱਚ ਇਹ ਕੱਢਿਆ ਜੀ ਸਾਰਾ ਏਰੀਆ ਇੰਨਾ ਡਿੱਲਾ। ਆਹ ਪਈਆਂ ਨੇ ਢੇਰੀਆਂ ਲਾਈਆਂ ਵਿੱਚ, ਤੇ ਖੁਰਪੇ ਨਾਲ ਸਾਰਾ ਕੱਲਾ ਕੱਲਾ ਬੂਟਾ ਪੱਟਿਆ ਜੀ। ਬਹੁਤ ਸਪੀਡ ਨਾਲ ਹੱਥ ਚਲਾਉਣਾ ਪਿਆ। ਇਹ ਰਹਿ ਗਈਆਂ, ਸਾਈਡਾਂ ਰਹਿ ਗਈਆਂ ਹੁਣ। ਇਹਨਾਂ ਨੂੰ ਚਲੋ ਕੁਛ ਕੱਢਤੀ ਇੱਕ ਸਾਈਡ ਤੋਂ, ਬਾਕੀ ਬਾਅਦ 'ਚ ਕੱਢ ਦਾਂਗੇ। ਪਹਿਲਾਂ ਮੈਨੂੰ ਐਂ ਆ ਵੀ ਇਹਨੂੰ ਤਿਆਰ ਕਰਕੇ ਚਲੋ ਇਹਦੇ ਵਿੱਚ ਵੀ ਕੱਲ੍ਹ ਨੂੰ ਲਗਾਉਣ ਦੀ ਤਿਆਰੀ ਆ, ਵੀ ਜੇ ਬਾਰਿਸ਼ ਨਾ ਪਵੇ ਤਾਂ। ਅੱਜ ਮੈਨੂੰ ਠੀਕ ਲੱਗਿਆ ਵੀ ਧੁੱਪ ਵਾਲਾ ਦਿਨ ਆ ਹੁਣ ਸਵੇਰੇ, ਪਰ ਚਲੋ ਸ਼ਾਮ ਤੱਕ ਦੇਖਦੇ ਹਾਂ, ਤੇ ਨਹੀਂ ਫਿਰ ਸਵੇਰੇ ਆਪਾਂ ਨੇ ਲਗਾਉਣਾ ਸ਼ੁਰੂ ਕਰ ਦੇਣਾ। ਘਾਹ ਲਿਆਉਂਗਾ ਅੱਜ ਸ਼ਾਮ ਨੂੰ, ਠੀਕ ਰਿਹਾ ਜੇ ਮੌਸਮ।
ਤੇ ਹੁਣ ਗਡਾਈ ਇਹਦੀ ਚੱਲ ਰਹੀ ਹੈ ਨਿਰੰਤਰ ਜੀ। ਅੱਜ ਪੂਰਾ ਮੈਂ ਵੀ ਮਨ ਬਣਾ ਕੇ ਬੈਠਿਆ ਸੀ ਇਹਦੇ ਵਿੱਚ, ਮਾਂਜਾ ਮਾਰ ਕੇ ਬਹਿ ਜਾਂਦਾ ਮੈਂ, ਚਲੋ 3-4 ਘੰਟਿਆਂ 'ਚ ਤਾਂ ਕੱਢ ਹੀ ਦਿੰਦਾ। ਬਾਕੀ ਲੋ ਵਿੱਚੋਂ ਤਾਂ ਸਾਰਾ ਪੱਟ ਕੇ ਸਾਈਡਾਂ ਰਹਿ ਗਈਆਂ ਤੇ ਆਹ ਜਿਹੜੀਆਂ ਢੇਰੀਆਂ ਸੀ, ਇਹ ਵੀ ਬਾਹਰ ਕੱਢਣ ਲੱਗ ਰਹੇ ਹਾਂ ਅਸੀਂ। ਬੰਦਾ ਸਾਡਾ ਲੱਗ ਰਿਹਾ ਬਾਹਰ ਕੱਢਣ, ਹਿੰਮਤੀ ਬਹੁਤ ਹੈ ਇਹ ਮੈਡਮ ਜੀ ਸਾਡੇ। ਇਹ ਵੀ ਹੁਣ ਅੰਦਰੋਂ ਆ ਗਏ, ਪਾਣੀ ਲੈ ਕੇ ਆਏ ਸੀ, ਕਹਿੰਦੀ ਚਲੋ ਮੈਂ ਢੇਰੀਆਂ ਚੱਕ ਦਿੰਦੀ ਹਾਂ। ਮੈਂ ਕਿਹਾ ਭਾਈ ਚੱਕ ਦੋ ਫਿਰ, ਜਿੰਨਾ ਹੱਥ ਵਟਾ ਸਕਦੇ ਨੇ ਕਰਦੇ ਨੇ ਬਹੁਤ ਮਦਦ। ਤਾਂ ਇਹ ਢੇਰੀਆਂ ਸਾਰੀਆਂ ਬਾਹਰ ਕੱਢੀਆਂ। ਪਹਿਲਾਂ ਵੀ ਅਸੀਂ ਤਿੰਨ ਚਾਰ ਵਾਰੀ ਇਹ ਕੰਮ ਕਰ ਚੁੱਕੇ, ਪਰੰਤੂ ਬਾਰਿਸ਼ ਜੇ ਨਾ ਇੱਦਾਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਪੈਂਦੀ ਤਾਂ ਬੜੀ ਜਲਦੀ ਹੁਣ ਨੂੰ ਤਾਂ ਹਰਾ ਕਰ ਦੇਣਾ ਸੀ, ਜਿਹੜਾ ਕੋਰੀਅਨ ਘਾਹ ਲਗਾਉਣ ਦੀ ਸੋਚ ਰਿਹਾ ਮੈਂ। ਚਲੋ ਹੁਣ ਵੀ ਟਾਈਮ ਕੁਝ ਨਹੀਂ ਲੰਘ ਗਿਆ ਵੀ ਚਲੋ ਹੋ ਜੇ ਜੇ ਹਰਾ ਇਹ। ਸਰਦੀਆਂ ਤੱਕ ਮੈਨੂੰ ਐਂ ਆ ਵੀ ਜਦੋਂ ਤੱਕ ਠੰਡ ਪਊਗੀ ਉਦੋਂ ਤੱਕ ਇਹ ਹਰੇਵਾਈ ਹੋ ਜੇ ਪੂਰੀ ਤਰ੍ਹਾਂ, ਉਸ ਤੋਂ ਬਾਅਦ ਇਹ ਆਪ ਹੀ ਚੱਲੀ ਜਾਂਦਾ। ਲਓ ਜੀ, ਜਿਹੜਾ ਕੰਮ ਤੋਂ ਡਰ ਸੀ ਉਹੀ ਹੋ ਗਿਆ। ਸ਼ਾਮ ਦਾ ਵੇਲਾ ਜੀ, ਹੁਣ ਬਾਰਿਸ਼ ਫੇਰ ਪੈ ਗਈ। 3 ਕੁ ਵਜੇ ਐਸਾ ਛਿੜਕਾ ਜਾਇਆ, ਫੇਰ ਗਿੱਲਾ ਕਰਤਾ ਸਾਰਾ, ਪੱਟਿਆ ਪਟਾਇਆ ਜੀ, ਨਾਸ ਕਰਤਾ। ਹੁਣ ਦੇਖੋ ਕਦੋਂ ਬਣਦਾ ਜੀ ਇਹ ਕੰਮ। ਆਸ ਉਮੀਦ ਜੀ ਟੁੱਟਦੀ ਹੀ ਜਾ ਰਹੀ ਆ। ਹੁਣ ਫੇਰ ਖੜ੍ਹ ਜੂਗਾ, ਫੇਰ ਇਹਦੇ ਵਿੱਚ ਘਾਹ ਫੂਸ ਹੋ ਜਾਣਾ। ਹੁਣ ਤਾਂ ਜੀ ਉਮੀਦ ਇਹੀ ਆ ਵੀ ਜਦੋਂ ਧੁੱਪ ਪਊਗੀ, ਚੰਗੀ ਤਰ੍ਹਾਂ ਨਿਖਰੂਗਾ, ਫੇਰ ਹੀ ਲਾਵਾਂਗੇ ਇਹਨੂੰ ਤਿਆਰ ਕਰਕੇ। ਉਦੋਂ ਤੱਕ ਲਈ ਰੁਕਣਾ ਪੈਣਾ। ਠੀਕ ਹੈ ਜੀ, ਦੇਖਦੇ ਹਾਂ, ਵੇਟ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।